ਜ਼ਿੰਦਗੀ ਵਿੱਚ ਦਸਵੰਧ ਦੀ ਕੀ ਮਹੱਤਤਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਮੈਂ ਤੁਹਾਨੂੰ ਇਤਿਹਾਸ ਚੋਂ ਦੱਸਦਾ। ਜਦੋਂ ਭਾਈ ਦਇਆ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਸਵਾਲ ਪੁੱਛਿਆ ਕਿ ਜੇ ਇੱਕ ਪੁੱਤ ਆਪਣੇ ਪਿਤਾ ਲਈ ਆਪਣੀ ਕਮਾਈ ਦਾ ਹਿੱਸਾ ਕੱਢਦਾ ਹੈ ਤਾਂ ਠੀਕ ਹੈ, ਪਰ ਇੱਕ ਗੁਰਸਿੱਖ ਨੂੰ ਆਪਣੇ ਗੁਰੂ ਲਈ ਕਮਾਈ ਦਾ ਹਿੱਸਾ ਕਿਉਂ ਕੱਢਣਾ ਚਾਹੀਦਾ ਹੈ ਤੇ ਕਿੰਨਾ ਕੁ ਜ਼ਰੂਰੀ ਹੈ? ਤਾਂ ਗੁਰੂ ਸਾਹਿਬ ਨੇ ਹੱਸ ਕੇ ਦੱਸਿਆ ਤੇ ਕਿਹਾ ਕਿ ਦੇਖੋ, ਜੇ ਆਪਾਂ ਇੱਕ ਬੀਜ ਅੰਨ ਦਾ ਲੈ ਕੇ ਧਰਤੀ ਵਿੱਚ ਪਾਉਂਦੇ ਆ ਤੇ ਇਹ ਵਹਿਮ ਕਰ ਲਈਏ ਕਿ ਅਸੀਂ ਧਰਤੀ ਮਾਂ ਨੂੰ ਅੰਨ ਦਿੱਤਾ ਹੈ, ਤੇ ਇਹ ਗੱਲ ਵੀ ਜਾਇਜ਼ ਨਹੀਂ, ਕਿਉਂਕਿ ਉਹ ਇੱਕ ਬੀਜ ਨੇ ਆਪਾਂ ਨੂੰ ਕਿੰਨੀ ਫਸਲ ਕਰਕੇ ਦੇਣੀ ਹੈ ਤੇ ਕਿੰਨੇ ਗੁਣਾ ਵੱਧ ਕਰਕੇ ਦੇਣੀ ਹੈ। ਉਦਾਂ ਹੀ ਵੇਦਾਂ ਵਿੱਚ ਵੀ ਹੈ ਕਿ ਕਦੇ ਵੀ ਕੋਈ ਵੀ ਦਰਖਤ ਆਪਣਾ ਫਲ ਖੁਦ ਨਹੀਂ ਖਾਂਦਾ, ਉਹ ਦਰਖਤ ਉਹ ਫਲ ਨੂੰ ਵੰਡਦਾ ਹੀ ਹੈ। ਤੇ ਉਤੋਂ ਇਹ ਪਤਾ ਲੱਗਦਾ ਹੈ ਕਿ ਜੋ ਦਸਵੰਧ ਆਪਾਂ ਗੁਰੂ ਘਰਾਂ ਵਿੱਚ ਜਾਂ ਕਿਸੇ ਲੇਖੇ ਲਾਉਂਦੇ ਹਾਂ, ਤਾਂ ਉਹ ਗੁਰੂ ਸਾਹਿਬ ਨੇ ਕਿੰਨਾ ਕਰਕੇ ਆਪਾਂ ਨੂੰ ਵੱਧ ਕਰਕੇ ਮੋੜਨਾ ਹੈ। ਤੇ ਇਸ ਲਈ ਆਪਣਾ ਦਸਵੰਧ ਜ਼ਰੂਰ ਕੱਢੋ। ਤੇ ਦਸਵੰਧ ਕੱਲਾ ਮਾਇਆ ਦਾ ਵੀ ਨਹੀਂ, ਦਸਵੰਧ ਆਪਣੇ ਸਵਾਸਾਂ ਦਾ, ਆਪਣੇ ਸਮੇਂ ਦਾ, ਆਪਣੀ ਸੇਵਾ ਦਾ। ਸਵਾਸਾਂ ਦਾ ਕਿੱਦਾਂ ਕਿ ਆਪਣਾ ਭਜਨ ਸਿਮਰਨ ਜਿੰਨਾ ਗੁਰੂ ਲਈ ਕਰ ਸਕਦੇ ਆ ਕਰੋ, ਤੇ ਗੁਰਦੁਆਰਾ ਸਾਹਿਬ ਜਾ ਕੇ ਜੋ ਸੇਵਾ ਆਪਣੀ ਬਣਦੀ ਹੈ ਜਾਂ ਕਿਤੇ ਵੀ ਸੇਵਾ ਬਣਦੀ ਹੈ, ਉਹ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।